ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕਸ ਵਿਰਾ ਟੀਵੀ ਲੁਧਿਆਣਾ ਦੇ ਵਿੱਚ ਹਾਈ ਪ੍ਰੋਫਾਈਲ ਕਾਰਤਿਕ ਕਤਲकांड ਦੇ ਵਿੱਚ ਪੁਲਿਸ ਨੇ ਤਿੰਨ આરોપીਆਂ ਨੂੰ ਕਾਬੂ ਕੀਤਾ ਇੱਕ ਨੂੰ ਲੁਧਿਆਣਾ ਵਿੱਚੋਂ ਹੀ ਜਦਕਿ ਦੋ ਨੂੰ ਨੰਦੇੜ ਸਾਹਿਬ ਤੋਂ ਕਾਬੂ ਕੀਤਾ ਪੁਲਿਸ ਵੱਲੋਂ ਬਾਕੀ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਦੱਸਦੇ ਕਿ ਕੁਝ ਦਿਨ ਪਹਿਲਾਂ ਲੁਧਿਆਣਾ ਵਿੱਚ ਇਨਫਲੂਐਂਸਰ ਕਾਰਤਿਕ ਬੱਗਣ ਨਾਂ ਦੇ ਨੌਜਵਾਨ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਹੁਣ ਤਿੰਨ આરોપીਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਕੋਲ ਵਾਰਦਾਤ ਵਿੱਚ ਵਰਤੇ ਹਥਿਆਰ ਵੀ ਬਰਾਮਦ ਕਰ ਲਏ ਨੇ ਅਜੇ ਵੀ ਕੁਝ ਹੋਰ આરોપી ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ ਉਹਨਾਂ ਦੀ ਗ੍ਰਿਫਤਾਰੀ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਇਸੇ ਨੂੰ ਲੈ ਏ ਡੀ ਸੀ ਪੀ ਸਮੀਰ ਵਰਮਾ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਏ ਡੀ ਸੀ ਪੀ ਸਮੀਰ ਵਰਮਾ ਨੇ ਦੱਸਿਆ ਕਿ ਇਹ ਬਲਾਈਂਡ ਮਰਡਰ ਸੀ ਇਸ ਵਿੱਚ ਪੁਲਿਸ ਨੂੰ ਸਖਤ ਮਿਹਨਤ ਤੋਂ ਬਾਅਦ ਵੱਡੀ ਸਫਲਤਾ ਹਾਸਲ ਹੋਈ ਪੁਲਿਸ ਵੱਲੋਂ ਲਗਾਤਾਰ આરોપીਆਂ ਦਾ ਪਿੱਛਾ ਕੀਤਾ ਜਾ ਰਿਹਾ ਸੀ ਅਤੇ ਕੁਝ ਟੀਮਾਂ ਪੰਜਾਬ ਤੋਂ ਬਾਹਰ ਵੀ ਭੇਜੀਆਂ ਗਈਆਂ ਸਨ ਅਤੇ ਹੁਣ ਪੁਲਿਸ ਵੱਲੋਂ ਤਿੰਨ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਪੁਰਾਣੀ ਰੰਜਿਸ਼ ਤੇ ਚੱਲਦੇ આરોપીਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਏਡੀਸੀਪੀ ਸਮੀਰ ਬਰਮਾ ਨੇ ਇਸ ਮਾਮਲੇ ਵਿੱਚ ਹੋਰ ਕੀ ਦੱਸਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਕਿਸੇ ਦੇਖਿਆ ਉਹਨਾਂ ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਕਰਤਿਕ ਬੱਗਨ ਸੀਗਾ ਉਹਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਹ ਇੱਕ ਤਰ੍ਹਾਂ ਦਾ ਬਲਾਈਂਡ ਮਰਡਰ ਸੀਗਾ ਜਿਹੜੇ ਘਰਦਿਆਂ ਨੇ ਸ਼ੱਕ ਤੇ ਤਿੰਨ ਬੰਦਿਆਂ ਤੇ ਪਰਚਾ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਲekin ਜਦੋਂ ਅਸੀਂ ਤਫਤੀਸ਼ ਕੀਤੀ ਹੈ ਤੇ ਉਹ ਬੰਦਿਆ ਦਾ ਰੋਲ ਨਹੀਂ ਪਾਇਆ ਗਿਆ ਤੇ ਪੁਲਿਸ ਨੇ ਫਿਰ ਬਿਲਕੁਲ ਜਦੋਂ ਫਰੈਸ਼ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਤਾਂ ਉਹਦੇ ਵਿੱਚ ਅਸੀਂ ਸਾਰੇ ਕਿਊਜ਼ ਪਹਿਲਾਂ ਤਾਂ ਆਇਡੈਂਟੀਫਾਈ ਕੀਤੇ ਹਾਂਜੀ ਫਿਰ ਅਦਰਟੀਮਾ ਬਣਾਈਆਂ ਹਾਂਜੀ ਤੇ ਅਸੀਂ ਕਾਫੀ ਟੀਮਾਂ ਅਸੀਂ ਆਊਟ ਆਫ ਪੰਜਾਬ ਜਿਹੜੀਆਂ तकरीबन 5-6 ਸਟੇਟਸ ਵਿੱਚ ਗਈਆਂ ਤੇ ਉਹਦੇ ਵਿੱਚ ਅਸੀਂ ਟੋਟਲ ਜਿਹੜੇ ਕਿ ਤਿੰਨ ਮੌਲਜਮ ਜਿਹੜੇ ਨੇ ਉਹਨਾਂ ਨੂੰ ਫੜਨ ਵਿੱਚ ਕਾਮਯਾਬ ਹੋਏ ਆ ਤੇ ਇਹਦੇ ਵਿੱਚ ਇੱਕ ਮੌਲਜਮ ਸਾਹਿਲ ਹੈ ਜਿਨੇ ਕੀ ਇਨਫੋਰਮੇਸ਼ਨ ਦਿੱਤੀ ਸੀਗੀ ਜਿਹੜੇ ਬੰਦੇ ਤਿੰਨ ਬਾਈਕਸ ਤੇ ਨੌ ਬੰਦੇ ਆਏ ਸੀਗੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਕਰਤਿਕ ਇਸ ਟਾਈਮ ਕਿੱਥੇ ਹੈ ਉਹਦੀ ਅਰੈਸਟ ਪਈ ਹੈ ਇਸ ਤੋਂ ਇਲਾਵਾ ਦੋ ਦੋਸ਼ੀ ਜੀ ਦਾ ਨਾਮ ਸैम ਹੈ ਇੱਕ ਦਾ ਨਾਮ ਗੋਤਮ ਹੈ ਇਹ ਦੋਨਾਂ ਦੀ ਅਰੈਸਟ ਪਈ ਹੈ ਅਸੀਂ ਇਹਨਾਂ ਨੂੰ ਅਸੀਂ ਨੰਦੇੜ ਸਾਹਿਬ ਉਥੋਂ ਗ੍ਰਿਫਤਾਰ ਕੀਤਾ ਸਾਡੀ ਟੀਮ ਉਥੇ ਲਗੀ ਹੋਈs ਪਿੱਛਾ ਕਰ ਰਹੀ ਸੀ ਇਹਨਾਂ ਦਾ ਤੋਂ ਤੋਂ ਸੀ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਤੇ ਇਹਨਾਂ ਕੋਲੋਂ ਦੋ ਵੈਪਨ ਇੱਕ ਦੇਸੀ 315 ਬੋਰ ਤੇ ਇੱਕ ਬਕਤੀ ਬੋਰ ਦੇਸੀ ਪਿਸਟਲ ਆਪਾਂ ਕਹਿ ਸਕਦੇ ਆ ਉਹ ਜਿਹੜਾ ਸੀ ਰਿਕਵਰ ਕੀਤਾ ਸਰ ਨਜਾਇਜ਼ ਤੌਰ ਤੇ ਰੱਖੇ ਹੋਏ ਸੀ ਜਾਂ ਲਾਇਸੈਂਸੀ ਸੀਗੇ ਨਹੀਂ ਇਹ ਜਿਹੜੇ ਨੇ ਨਜਾਇਜ਼ ਨੇ ਜਿਹੜਾ ਵੈਪਨ ਹੈਗਾ ਉਹ ਲਾਇਸੈਂਸੀ ਨਹੀਂ ਹੈਗੇ ਨਜਾਇਜ਼ ਵੈਪਨ ਨੇ ਤੇ ਇਹਨਾਂ ਤੋਂ ਅਸੀਂ ਰਿਕਵਰ ਕੀਤੇ ਬਾਕੀ ਜਿਹੜੇ ਦੋਸ਼ੀ ਹਾਲੇ ਸਾਡੇ ਪੈਂਡਿੰਗ ਹੈਗੇ ਨੇ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਟੀਮ ਸਾਡੀ ਲੱਗੀਆਂ ਤੇ ਉਹਨਾਂ ਨੂੰ ਵੀ ਜਲਦ ਤੋਂ ਜਲ ਜਿਹੜਾ ਅਸੀਂ ਗ੍ਰਿਫਤਾਰ ਕਰ ਲਵਾਂਗੇ ਅੱਛਾ ਜਿਸ ਤਰ੍ਹਾਂ ਕਿ આરોપી ਜਿਹੜੇ ਨੇ ਪੰਜਾਬ ਤੋਂ ਬਾਹਰੋਂ ਜਿਹੜੇ ਫੜੇ ਗਏ ਨੇ ਲੱਗਦਾ ਕਿ ਕਾਫੀ ਮੁਸੱਕਤ ਕਰਨੀ ਪਈ ਕਿਸ ਤਰ੍ਹਾਂ ਜਿਹੜਾ ਸਾਰਾ ਜਿਹੜਾ ਪਲਾਨ ਕੀਤਾ ਕੋਈ ਸੀਸੀਟੀਵੀ ਸਾਹਮਣੇ ਇਹ ਜਿਹਾ ਕਿਸ ਤਰ੍ਹਾਂ ਜੀ ਬਿਲਕੁਲ ਜਿਹੜਾ ਸੀਪੀ ਸਾਹਿਬ ਦੀ ਸੁਪਰਵਾਈਜ਼ਰ ਦੇ ਅੰਦਰ ਉਹਨਾਂ ਦੀ ਗਾਈਡੈਂਸ ਤੇ ਲੈ ਕੇ ਅਸੀਂ ਜਿਹੜਾ ਹੈਗਾ ਟੀਮਸ ਵਕਰੀ ਵਕਰੀ ਟੀਮਸ ਬਣਾਈਆਂ ਕੁਝ ਸੀਡੀਐਸ ਸੀਸੀਟੀਵੀ ਫੁਟੇਜ ਨੂੰ ਰਿਕਾਰਡਿੰਗ ਨੇ ਵਾਚਿਆ ਕਾਫੀ ਟੀਮਸ ਨੇ ਉਸ ਤੋਂ ਇਲਾਵਾ ਜਿਹੜੀ ਸਾਡੀ ਕੁਝ ਸੀਡੀਆਰਸ ਕੋ ਟੈਕਨੀਕਲ ਅਨਲਿਸਿਸ ਸੀਗਾ ਹੋਰ ਸਾਡੀ ਕਿ ਹਿਊਮਨ ਇੰਟੈਲੀਜੈਂਸ ਸੀਗੀ ਟੈਕਨੀਕਲ ਇੰਟੈਲੀਜੈਂਸ ਉਹ ਅੰਡਰ ਟੀਮਾਂ ਅੰਡਰ ਜਿਹੜਾ ਉਹ ਤੇ ਸੀਗੀ ਉਹ ਵਰਕ ਕਰ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਤੇ ਵਰਕ ਕਰ ਰਹੇ ਸੀਗੇ ਤੇ ਉਹਦੇ ਵਿੱਚ ਸਾਨੂੰ ਜਿਹੜੀ ਆ ਫਾਈਨਲੀ ਤੁਸੀਂ ਕਹਿ ਸਕਦੇ ਹੋ ਕਿ ਕਾਮਯਾਬੀ ਮਿਲੀ ਤੇ ਤਿੰਨ ਦੋਸ਼ੀ ਅਸੀਂ ਜਿਹੜੇ ਆ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਆ ਆਪਸੀ ਰੰਜਿਸ਼ ਸੀ ਜਾਂ ਕੋਈ ਹੋਰ ਵੀ ਵਜ੍ਹਾ ਜਿਹੜੀ ਆ ਇਸ ਦੇ ਪਿੱਛੇ ਜਿਹੜੀ ਆ ਆਪਸ ਵਿੱਚ ਇਹਨਾਂ ਦਾ ਰੰਜਿਸ਼ ਹੀ ਸੀ ਜਿਹੜਾ ਸैम ਸੀਗਾ ਪਹਿਲਾਂ ਬੇਸਿਕਲੀ ਜਿਹੜਾ ਮਰਨ ਵਾਲਾ ਕਾਰਤਿਕ ੜਕਾ ਸੀਗਾ ਉਹਦਾ ਪਹਿਲਾਂ ਦੋਸਤ ਹੀ ਸੀਗਾ ਉਸ ਤੋਂ ਬਾਅਦ ਆਪਸ ਵਿੱਚ ਇਹਨਾਂ ਦੀ ਲੜਾਈ ਝਗੜਾ ਹੋ ਜਾਂਦਾ ਹੈਗਾ ਤੇ ਕਾਫੀ ਪਿਛਲੇ ਹੱਥ ਕਹਿ ਸਕਦੇ ਹੋ ਕਿ 15 20 ਦਿਨਾਂ ਤੋਂ ਤੂ ਤੂ ਮੈਮ ਜਿਹੜੀ ਆ ਉਹ ਚੱਲ ਰਹੀ ਸੀਗੀ ਸੋਸ਼ਲ ਮੀਡੀਆ ਦੇ ਉੱਪ ਤਾਂ ਦੂਜੇ ਨਾਲ ਟਸ਼ਨ ਵਾਜੀ ਪੱਜੇ ਨੂੰ ਕਹਿ ਸਕਦੇ ਆ ਕਿ ਉਹ ਸੀਗੀ ਤੇ ਉਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਫਿਰ ਪੂਰਾ ਪਲਾਨ ਕਰਕੇ ਤੇ ਹੋਰ ਆਪਣੇ ਸਾਥੀਆਂ ਨੂੰ ਵਿਚਰ ਲਾ ਕੇ ਤੇ ਇਹਨਾਂ ਨੇ ਜਿਹੜਾ ਇਹਨੂੰ ਐਗਜ਼ੀਕਿਊਟ ਕੀਤਾ ਕਾਫੀ ਕਿੱਥੋਂ ਹੋਈ ਆ ਸਰ ਇਹਨਾਂ ਦੀ ਇਹਨਾਂ ਦੀ ਗ੍ਰਿਫਤਾਰੀ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਨੰਦੇੜ ਸਾਹਿਬ ਤੋਂ ਅਸੀਂ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਨੂੰ ਅਸੀਂ ਲੁਧਿਆਣੇ ਤੋਂ ਗ੍ਰਿਫਤਾਰ ਕੀਤਾ ਸਰ ਲੋਕੇਸ਼ਨ ਕੁਝ ਸਾਊਥ ਦੀ ਵੀ ਆ ਰਹੀ ਸੀ ਕੁਝ ਇਹਨਾਂ ਦੇ ਸਾਥੀਆਂ ਦੀ ਸਾਊਥ ਨੰਦੇੜ ਸਾਹਿਬ ਸਾਊਥ ਹੀ ਹੋ ਗਿਆ ਜੀ ਮਹਾਰਾਸ਼ਟਰ ਹੋ ਗਿਆ ਸਰ ਕਾਫੀ ਹਾਈ ਪ੍ਰੋਫਾਈਲ ਮਾਮਲਾ ਸੀਗਾ ਜਿਸ ਤਰ੍ਹਾਂ ਹੁਣ ਜਿਹੜੇ આરોપી ਕਹੀ ਸੋਚਦੇ ਨੇ ਕਿ ਉਹ ਬਾਹਰ ਦਾਤ ਕਰਕੇ ਜਿੱਤੇ ਨੇ ਭੱਜ ਜਾਂਦੇ ਨੇ ਪੰਜਾਬ ਤੋਂ ਬਾਹਰ ਜਾਣ ਲੱਗਦਾ ਕਿ ਹੁਣ ਉਹਨਾਂ ਨੂੰ ਕੀ ਮੈਸੇਜ ਹੈ ਕੀ ਸੁਨੇਹਾ ਵੀ ਪੁਲਿਸ ਜਿਹੜੀ ਇਹ ਸਕਦਾ ਦੇਖੋ ਜਿੱਥੇ ਵੀ ਜਾਓਗੇ ਤਾਂ ਪੁਲਿਸ ਜਿਹੜੀ ਪੰਜਾਬ ਪੁਲਿਸ ਹਮੇਸ਼ਾ ਜਿਹੜਾ ਹੈ ਕਿ ਉਹ ਤੁਹਾਨੂੰ ਲੱਭ ਕੇ ਲਿਆਏਗੀ ਤੁਹਾਡੇ ਦੁਆਰਾ ਅਰੈਸਟ ਪਾਏਗੀ ਗ੍ਰਿਫਤਾਰ ਕਰੇਗੀ ਤੁਹਾਡੇ ਖਿਲਾਫ ਕਿਹੜਾ ਤੋਂ ਕਿਹੜਾ ਜਿਹੜਾ ਹੈਗਾ ਐਕਸ਼ਨ ਉਹ ਲਈਗੀ ਸਾਥੀ ਕਿੰਨੇ ਹੈਗੇ ਕਿੰਨੇ ਹੋਰ ਜਿਹੜੇ ਕੀ ਕਹਿ ਸਕਦਾ ਕਿ ਤਕਰੀਬਨ ਜਿਹੜੇ 6 7 ਜਿਹੜੇ ਸਾਥੀ ਇਹਨਾਂ ਦੇ ਹੋਰ ਹੈਗੇ ਨੇ ਜਿਨ੍ਹਾਂ ਦੀ ਹਲੇ ਅਰੈਸਟ ਜਿਹੜੇ ਭੱਜੇ ਹੋਏ ਨੇ ਤੇ ਸਾਡੀਆਂ ਟੀਮਸ ਉਹਨਾਂ ਤੇ ਵਰਕ ਕਰ ਰਹੀ ਹੈ ਉਹ ਵੀ ਉਸੇ ਉਹਨਾਂ ਸਟੇਟਾਂ ਦੇ ਵਿੱਚ ਹੀ ਹੈ ਜੀ ਹਲੇ ਆਪਾਂ ਕੁਝ ਨਹੀਂ ਉਹਨੂੰ ਡਿਸਕਲੋਜ਼ ਵੀ ਨਹੀਂ ਕਰ ਸਕਦੇ ਅਸੀਂ ਪਰ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤਾਂ ਕਿੰਨੇ ਕ ਮਾਮਲੇ ਜਿਹੜੇ ਨੇ ਫੜੇ ਗਏ ਨੇ ਰੂਪੀ ਉਹਨਾਂ ਦੇ ਉੱਤੇ ਪਹਿਲਾਂ ਹੀ ਦੱਸ ਦੇ ਨਹੀਂ ਇਹਨਾਂ ਦੇ ਦੋਨੋਂ ਜਿਹੜੇ ਹੈ ਤਿੰਨੋਂ ਦੋਸ਼ੀ ਨੇ ਇਹਨਾਂ ਦੇ ਉੱਪਰ ਪਹਿਲਾਂ ਕੋਈ ਵੀ ਮੁਕੱਦਮਾ ਨਹੀਂ ਲੱਗਿਆ ਤੁਸੀਂ ਅੱਜ ਬਗੈਰ ਦੇ ਬਿਲਕੁਲ ਇਹਨਾਂ ਦੇ ਨਵੇਂ ਮੁੰਡੇ ਨੇ 24 25 ਸ ਕਿਉਂਕਿ ਇਧਰ ਨੂੰ ਜਾ ਰਹੀ ਆ ਪੁੱਠੇ ਰਸਤੇ ਤੇ ਜਾ ਰਹੀ ਆ ਉਹਨੂੰ ਕੀ ਸਨੇਹਾ ਕਿਉਂਕਿ ਲੋਕ ਇਹਨਾਂ ਚਮਗਾ ਜਗਾ ਚੌਂਦ ਦੇ ਦੇਖ ਕੇ ਜਿਹੜੇ ਨੇ ਦੂਸਰੇ ਪਾਸੇ ਚਲੇ ਜਾਂਦੇ ਜਾਂ ਕੋਈ ਬਿਲਕੁਲ ਜਿਹੜਾ ਕ੍ਰਾਈਮ ਆ ਉਹ ਤੋਂ ਦੂਰ ਰੋਕ ਕ੍ਰਾਈਮ ਕਰੋਗੇ ਤਾਂ ਉਹਦੇ ਜਿਹੜਾ ਨਤੀਜੇ ਜਿਹੜੇ ਨੇ ਉਹ ਹਾਰਸ਼ ਨਤੀਜੇ ਤੁਹਾਨੂੰ ਭੁਗਤਨੇ ਪੈਣਗੇ ਕਿਉਂਕਿ ਜਿਹੜਾ ਕਾਨੂੰਨ ਹੈ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਤੇ ਉਹ ਸਜ਼ਾ ਵੀ ਮਿਲੇਗੀ ਠੀਕ ਹੈ ਤੇ ਜਿਹੜਾ ਕੈਰੀਅਰ ਇੱਕ ਤਾਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਦਾ ਖਰਾਬ ਹੋ ਜਾਂਦਾ ਥੈਂਕ ਯੂ ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕਸ ਵਿਰਾ ਟੀਵੀ ਲੁਧਿਆਣਾ ਦੇ ਵਿੱਚ ਹਾਈ ਪ੍ਰੋਫਾਈਲ ਕਾਰਤਿਕ ਤਿੰਨ આરોપીਆਂ ਨੂੰ ਕਾਬੂ ਕੀਤਾ ਇੱਕ ਨੂੰ ਲੁਧਿਆਣਾ ਵਿੱਚੋਂ ਹੀ ਜਦਕਿ ਦੋ ਨੂੰ ਨੰਦੇੜ ਸਾਹਿਬ ਤੋਂ ਕਾਬੂ ਕੀਤਾ ਪੁਲਿਸ ਵੱਲੋਂ ਬਾਕੀ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਦੱਸਦੇ ਕਿ ਕੁਝ ਦਿਨ ਪਹਿਲਾਂ ਲੁਧਿਆਣਾ ਵਿੱਚ ਇਨਫਲੂਐਂਸਰ ਕਾਰਤਿਕ ਬੱਗਣ ਨਾਂ ਦੇ ਨੌਜਵਾਨ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਹੁਣ ਤਿੰਨ આરોપીਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਕੋਲ ਵਾਰਦਾਤ ਵਿੱਚ ਵਰਤੇ ਹਥਿਆਰ ਵੀ ਬਰਾਮਦ ਕਰ ਲਏ ਨੇ ਅਜੇ ਵੀ ਕੁਝ આરોપી ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ ਉਹਨਾਂ ਦੀ ਗ੍ਰਿਫਤਾਰੀ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਇਸੇ ਨੂੰ ਲੈ ਏਡੀਸੀਪੀ ਸਮੀਰ ਬਰਮਾ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਏਡੀਸੀਪੀ ਸਮੀਰ ਬਰਮਾ ਨੇ ਦੱਸਿਆ ਕਿ ਇਹ ਬਲਾਈਂਡ ਮਰਡਰ ਸੀ ਇਸ ਵਿੱਚ ਪੁਲਿਸ ਨੂੰ ਸਖਤ ਮਿਹਨਤ ਤੋਂ ਬਾਅਦ ਵੱਡੀ ਸਫਲਤਾ ਹਾਸਲ ਹੋਈ ਪੁਲਿਸ ਵੱਲੋਂ ਲਗਾਤਾਰ આરોપીਆਂ ਦਾ ਪਿੱਛਾ ਕੀਤਾ ਜਾ ਰਿਹਾ ਸੀ ਅਤੇ ਕੁਝ ਟੀਮਾਂ ਪੰਜਾਬ ਤੋਂ ਬਾਹਰ ਵੀ ਭੇਜੀਆਂ ਗਈਆਂ ਸਨ ਅਤੇ ਹੁਣ ਪੁਲਿਸ ਵੱਲੋਂ ਤਿੰਨ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਦੱਸਿਆ ਕਿ ਪੁਰਾਣੀ ਰੰਜਿਸ਼ ਤੇ ਚੱਲਦੇ ਆਰੋਪੀਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਏਡੀਸੀਪੀ ਸਮੀਰ ਬਰਮਾ ਨੇ ਇਸ ਮਾਮਲੇ ਵਿੱਚ ਹੋਰ ਕੀ ਦੱਸਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿਸੇ ਦੇਖਿਆ ਉਹਨਾਂ ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਕਰਤਿਕ ਬੱਗਨ ਸੀਗਾ ਉਹਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਹ ਇੱਕ ਤਰ੍ਹਾਂ ਦਾ ਬਲਾਈਂਡ ਮਰਡਰ ਸੀਗਾ ਜਿਹੜੇ ਘਰਦਿਆਂ ਨੇ ਸ਼ੱਕ ਤੇ ਤਿੰਨ ਬੰਦਿਆਂ ਤੇ ਪਰਚਾ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਲekin ਜਦੋਂ ਅਸੀਂ ਤਫਤੀਸ਼ ਕੀਤੀ ਹੈ ਤੇ ਉਹ ਬੰਦਿਆ ਦਾ ਰੋਲ ਨਹੀਂ ਪਾਇਆ ਗਿਆ ਤੇ ਪੁਲਿਸ ਨੇ ਫਿਰ ਬਿਲਕੁਲ ਜਦੋਂ ਫਰੈਸ਼ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਤਾਂ ਉਹਦੇ ਵਿੱਚ ਅਸੀਂ ਸਾਰੇ ਕਿਊਜ਼ ਪਹਿਲਾਂ ਤਾਂ ਆਇਡੈਂਟੀਫਾਈ ਕੀਤੇ ਹਾਂਜੀ ਫਿਰ ਅਦਰਟੀਮਾ ਬਣਾਈਆਂ ਹਾਂਜੀ ਤੇ ਅਸੀਂ ਕਾਫੀ ਟੀਮਾਂ ਅਸੀਂ ਆਊਟ ਆਫ ਪੰਜਾਬ ਜਿਹੜੀਆਂ तकरीबन 5-6 ਸਟੇਟਸ ਵਿੱਚ ਗਈਆਂ ਤੇ ਉਹਦੇ ਵਿੱਚ ਅਸੀਂ ਟੋਟਲ ਜਿਹੜੇ ਕਿ ਤਿੰਨ ਮੌਲਜਮ ਜਿਹੜੇ ਨੇ ਉਹਨਾਂ ਨੂੰ ਫੜਨ ਵਿੱਚ ਕਾਮਯਾਬ ਹੋਏ ਆ ਤੇ ਇਹਦੇ ਵਿੱਚ ਇੱਕ ਮੌਲਜਮ ਸਾਹਿਲ ਹੈ ਜਿਨੇ ਕੀ ਇਨਫੋਰਮੇਸ਼ਨ ਦਿੱਤੀ ਸੀਗੀ ਜਿਹੜੇ ਬੰਦੇ ਤਿੰਨ ਬਾਈਕਸ ਤੇ ਨੌ ਬੰਦੇ ਆਏ ਸੀਗੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਕਰਤਿਕ ਇਸ ਟਾਈਮ ਕਿੱਥੇ ਹੈ ਉਹਦੀ ਅਰੈਸਟ ਪਈ ਹੈ ਇਸ ਤੋਂ ਇਲਾਵਾ ਦੋ ਦੋਸ਼ੀ ਜੀ ਦਾ ਨਾਮ ਸैम ਹੈ ਇੱਕ ਦਾ ਨਾਮ ਗੋਤਮ ਹੈ ਇਹ ਦੋਨਾਂ ਦੀ ਅਰੈਸਟ ਪਈ ਆ ਅਸੀਂ ਇਹਨਾਂ ਨੂੰ ਅਸੀਂ ਨੰਦੇੜ ਸਾਹਿਬ ਉਥੋਂ ਗ੍ਰਿਫਤਾਰ ਕੀਤਾ ਸਾਡੀ ਟੀਮ ਉਥੇ ਲਗੀ ਹੋਈ ਇਸ ਪਿੱਛਾ ਕਰ ਰਹੀ ਸੀ ਇਹਨਾਂ ਦਾ ਤੋਂ ਤੋਂ ਸੀ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਤੇ ਇਹਨਾਂ ਕੋਲੋਂ ਦੋ ਵੈਪਨ ਇੱਕ ਦੇਸੀ 315 ਬੋਰ ਤੇ ਇੱਕ ਬਕਤੀ ਬੋਰ ਦੇਸੀ ਪਿਸਟਲ ਆਪਾਂ ਕਹਿ ਸਕਦੇ ਆ ਉਹ ਜਿਹੜਾ ਸੀ ਰਿਕਵਰ ਕੀਤਾ ਸਰ ਨਜਾਇਜ਼ ਤੌਰ ਤੇ ਰੱਖੇ ਹੋਏ ਸੀ ਜਾਂ ਲਾਇਸੈਂਸੀ ਸੀਗੇ ਨਹੀਂ ਇਹ ਜਿਹੜੇ ਨੇ ਨਜਾਇਜ਼ ਨੇ ਜਿਹੜੇ ਵੈਪਨ ਹੈਗਾ ਉਹ ਲਾਇਸੈਂਸੀ ਨਹੀਂ ਹੈਗੇ ਨਜਾਇਜ਼ ਵੈਪਨ ਨੇ ਤੇ ਇਹਨਾਂ ਦੋਸੀ ਰਿਕਵਰ ਕੀਤੇ ਬਾਕੀ ਜਿਹੜੇ ਦੋਸ਼ੀ ਹਾਲੇ ਸਾਡੇ ਪੈਂਡਿੰਗ ਹੈਗੇ ਨੇ ਉਹਨਾਂ ਤੇ ਵੀ ਵਰਕ ਕਰ ਰਹੇ ਹਾਂ ਟੀਮ ਸਾਡੀ ਲੱਗੀਆਂ ਤੇ ਉਹਨਾਂ ਨੂੰ ਵੀ ਜਲਦ ਤੋਂ ਜਲ ਜਿਹੜਾ ਅਸੀਂ ਗ੍ਰਿਫਤਾਰ ਕਰ ਲਵਾਂਗੇ ਅੱਛਾ ਜਿਸ ਤਰ੍ਹਾਂ ਕਿ આરોપી ਜਿਹੜੇ ਨੇ ਪੰਜਾਬ ਤੋਂ ਬਾਹਰੋਂ ਜਿਹੜੇ ਫੜੇ ਗਏ ਨੇ ਲੱਗਦਾ ਕਿ ਕਾਫੀ ਮੁਸੱਕਤ ਕਰਨੀ ਪਈ ਕਿਸ ਤਰ੍ਹਾਂ ਜਿਹੜਾ ਸਾਰਾ ਜਿਹੜਾ ਪਲਾਨ ਕੀਤਾ ਕੋਈ ਸੀਸੀਟੀਵੀ ਸਾਹਮਣੇ ਇਹ ਜਿਹਾ ਕਿਸ ਤਰ੍ਹਾਂ ਜੀ ਬਿਲਕੁਲ ਜਿਹੜਾ ਸੀਪੀ ਸਾਹਿਬ ਦੀ ਸੁਪਰਵਾਈਜ਼ਰ ਦੇ ਅੰਦਰ ਉਹਨਾਂ ਦੀ ਗਾਈਡੈਂਸ ਤੇ ਲੈ ਕੇ ਅਸੀਂ ਜਿਹੜਾ ਹੈਗਾ ਟੀਮਸ ਬકરી ਬکریاں ਟੀਮਸ ਬਣਾਈਆਂ ਕੁਝ 3D CCTV ਫੁਟੇਜ ਨੂੰ ਰਿਕਾਰਡਿੰਗ ਨੇ ਵਾਚਿਆ ਕਾਫੀ ਟੀਮਸ ਨੇ ਉਸ ਤੋਂ ਇਲਾਵਾ ਜਿਹੜੀ ਸਭੀ ਕੁਝ CDRs ਕੋ ਟੈਕਨੀਕਲ ਐਨਾਲਿਸਿਸ ਸੀਗਾ ਹੋਸਟ ਸਟਡੀ ਸੀ ਹਿਊਮਨ ਇੰਟੈਲੀਜੈਂਸ ਸੀਗੀ ਟੈਕਨੀਕਲ ਇੰਟੈਲੀਜੈਂਸ ਉਹ ਅੰਦਰ ਟੀਮਾਂ ਅੰਦਰ ਜਿਹੜਾ ਉਹ ਤੇ ਸੀਗੀ ਉਹ ਵਰਕ ਕਰ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਤੇ ਵਰਕ ਕਰ ਰਹੇ ਸੀਗੇ ਤੇ ਉਹਦੇ ਵਿੱਚ ਸਾਨੂੰ ਜਿਹੜੀ ਹੈ ਫਾਈਨਲੀ ਤੁਸੀਂ ਕਹਿ ਸਕਦੇ ਹੋ ਕਿ ਕਾਮਯਾਬੀ ਮਿਲੀ ਤੇ ਤਿੰਨ ਦੋਸ਼ੀ ਅਸੀਂ ਜਿਹੜੇ ਆ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਆ ਆਪਸੀ ਰੰਜਿਸ਼ ਹੀ ਸੀ ਜਾਂ ਕੋਈ ਹੋਰ ਵੀ ਵਜ੍ਹਾ ਜਿਹੜੀ ਹੈ ਇਸ ਦੇ ਪਿੱਛੇ ਜਿਹੜੀ ਹੈ ਆਪਸ ਵਿੱਚ ਇਹਨਾਂ ਦਾ ਰੰਜਿਸ਼ ਹੀ ਸੀ ਜਿਹੜਾ ਸैम ਸੀਗਾ ਪਹਿਲਾਂ ਬੇਸਿਕਲੀ ਜਿਹੜਾ ਮਰਨ ਵਾਲਾ ਕਾਰਤਿਕ ਲੜਕਾ ਸੀਗਾ ਉਹਦਾ ਪਹਿਲਾਂ ਦੋਸਤ ਹੀ ਸੀਗਾ ਉਸ ਤੋਂ ਬਾਅਦ ਆਪਸ ਵਿੱਚ ਇਹਨਾਂ ਦੀ ਲੜਾਈ ਝਗੜਾ ਹੋ ਜਾਂਦਾ ਹੈਗਾ ਤੇ ਕਾਫੀ ਪਿਛਲੇ ਹੱਥ ਕਹਿ ਸਕਦੇ ਹੋ ਕਿ 15 20 ਦਿਨਾਂ ਤੋਂ ਤੂ ਤੂ ਮੈਮ ਜਿਹੜੀ ਹੈ ਉਹ ਚੱਲ ਰਹੀ ਸੀਗੀ ਸੋਸ਼ਲ ਮੀਡੀਆ ਦੇ ਉੱ ਤਾਂ ਦੂਜੇ ਨਾਲ ਟਸ਼ਨ ਵਾਜੀ ਆਪਾਂ ਜੀ ਨੂੰ ਕਹਿ ਸਕਦੇ ਆ ਕਿ ਉਹ ਸੀਗੀ ਤੇ ਉਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਫਿਰ ਪੂਰਾ ਪਲਾਨ ਕਰਕੇ ਤੇ ਹੋਰ ਆਪਣੇ ਸਾਥੀਆਂ ਨੂੰ ਵਿਚਰ ਲਾ ਕੇ ਤੇ ਇਹਨਾਂ ਨੇ ਜਿਹੜਾ ਇਹਨੂੰ ਐਗਜ਼ੀਕਿਊਟ ਕੀਤਾ ਕਾਫੀ ਕਿੱਥੋਂ ਹੋਈ ਆ ਸਰ ਇਹਨਾਂ ਦੀ ਇਹਨਾਂ ਦੀ ਗ੍ਰਿਫਤਾਰੀ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਨੰਦੇੜ ਸਾਹਿਬ ਤੋਂ ਅਸੀਂ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਨੂੰ ਅਸੀਂ ਲੁਧਿਆਣੇ ਤੋਂ ਗ੍ਰਿਫਤਾਰ ਕੀਤਾ ਸਰ ਲੋਕੇਸ਼ਨ ਕੁਝ ਸਾਊਥ ਦੀ ਵੀ ਆ ਰਹੀ ਸੀ ਕੁਝ ਇਹਨਾਂ ਦੇ ਸਾਥੀਆਂ ਦੀ ਸਾਊਥ ਨੰਦੇੜ ਸਾਹਿਬ ਸਾਊਥ ਹੀ ਹੋ ਗਿਆ ਜੀ ਮਹਾਰਾਸ਼ਟਰਾ ਹੋ ਗਿਆ ਸਰ ਕਾਫੀ ਹਾਈ ਪ੍ਰੋਫਾਈਲਡ ਮਾਮਲਾ ਸੀਗਾ ਜਿਸ ਤਰ੍ਹਾਂ ਹੁਣ ਜਿਹੜੇ આરોપી ਕਈ ਸੋਚਦੇ ਨੇ ਕਿ ਉਹ ਬਾਹਰ ਦਾਤ ਕਰਕੇ ਜਿੱਤੇ ਨੇ ਭੱਜ ਜਾਂਦੇ ਨੇ ਪੰਜਾਬ ਤੋਂ ਬਾਹਰ ਜਾਣ ਲੱਗਦਾ ਕਿ ਹੁਣ ਉਹਨਾਂ ਨੂੰ ਕੀ ਮੈਸੇਜ ਹੈ ਕੀ ਸੁਨੇਹਾ ਵੀ ਪੁਲਿਸ ਜਿਹੜੀ ਦੇ ਸਕਦਾ ਦੇਖੋ ਜਿੱਥੇ ਵੀ ਜਾਓਗੇ ਤਾਂ ਪੁਲਿਸ ਜਿਹੜੀ ਪੰਜਾਬ ਪੁਲਿਸ ਹਮੇਸ਼ਾ ਜਿਹੜਾ ਹੈ ਕਿ ਉਹ ਤੁਹਾਨੂੰ ਲੱਭ ਕੇ ਲਿਆਏਗੀ ਤੁਹਾਡੇ ਨੂੰ ਅਰੈਸਟ ਪਾਏਗੀ ਗ੍ਰਿਫਤਾਰ ਕਰੇਗੀ ਤੁਹਾਡੇ ਖਿਲਾਫ ਕਿਹੜਾ ਤੋਂ ਕਿਹੜਾ ਜਿਹੜਾ ਹੈਗਾ ਐਕਸ਼ਨ ਉਹ ਲਈਗੀ ਤੁਹਾਡੇ ਸਾਥੀ ਕਿੰਨੇ ਹੈਗੇ ਕਿੰਨੇ ਹੋਰ ਜਿਹੜੇ ਇਹ ਕਹਿ ਸਕਦੇ ਹੋ ਕਿ ਤਕਰੀਬਨ ਜਿਹੜੇ 6 7 ਜਿਹੜੇ ਸਾਥੀ ਇਹਨਾਂ ਦੇ ਹੋਰ ਹੈਗੇ ਨੇ ਤੇ ਜਿਨ੍ਹਾਂ ਦੀ ਹਲੇ ਅਰੈਸਟ ਜਿਹੜੇ ਭੱਜੇ ਹੋਏ ਨੇ ਤੇ ਸਾਡੀਆਂ ਟੀਮਸ ਉਹਨਾਂ ਤੇ ਵਰਕ ਕਰ ਰਹੀ ਉਹ ਵੀ ਉਸੇ ਉਹਨਾਂ ਸਟੇਟਾਂ ਦੇ ਵਿੱਚ ਹੀ ਜੀ ਹਾਲੇ ਆਪਾਂ ਕੁਝ ਨਹੀਂ ਉਹਨੂੰ ਡਿਸਕਲੋਸ ਵੀ ਨਹੀਂ ਕਰ ਸਕਦੇ ਅਸੀਂ ਪਰ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਲੱਗੀਆਂ ਆ। ਤਾਂ ਕਿੰਨੇ ਕ ਮਾਮਲੇ ਜਿਹੜੇ ਨੇ ਫੜੇ ਗਏ ਨੇ ਰੁਪੀ ਉਹਨਾਂ ਦੇ ਉੱਤੇ ਪਹਿਲਾਂ ਹੀ ਦੱਸ ਦੇ। ਨਹੀਂ ਇਹਨਾਂ ਦੇ ਦੋਨੋਂ ਜਿਹੜੇ ਹੈ ਤਿੰਨੋ ਦੋਸ਼ੀ ਨੇ ਇਹਨਾਂ ਦੇ ਉੱਪਰ ਪਹਿਲਾਂ ਕੋਈ ਵੀ ਮੁਕੱਦਮਾ ਨਹੀਂ ਲਿਆ। ਤੁਸੀਂ ਆਪ ਕਹਿੰਦੇ ਬਿਲਕੁਲ ਇਹਨਾਂ ਦੇ ਨਵੇਂ ਮੁੰਡੇ ਨੇ 24 25 ਸਾਲ ਦੀ ਉ ਤੇ ਮੁਕਦਮਾ ਕੋਈ ਦਰਸ਼ਕ ਅਸਰ ਨੌਜਵਾਨ ਪੀੜੀ ਜਿਹੜੀ ਆ ਕਿਉਂਕਿ ਇਧਰ ਨੂੰ ਜਾ ਰਹੀ ਆ ਪੁੱਠੇ ਰਸਤੇ ਤੇ ਜਾ ਰਹੀ ਆ ਉਹਨੂੰ ਕੀ ਸੁਨੇਹਾ ਕਿਉਂਕਿ ਲੋਕ ਇਹਨਾਂ ਚਮਗਾ ਚਗਾ ਚੌਂਦ ਦੇ ਦੇਖ ਕੇ ਜਿਹੜੇ ਨੇ ਦੂਸਰੇ ਪਾਸੇ ਚਲੇ ਜਾਂਦੇ ਜਾਂ ਕੋਈ ਬਿਲਕੁਲ ਜਿਹੜਾ ਕ੍ਰਾਈਮ ਆ ਉਹ ਤੋਂ ਦੂਰ ਰੋਕ ਕ੍ਰਾਈਮ ਕਰੋਗੇ ਤਾਂ ਉਹਦੇ ਜਿਹੜਾ ਨਤੀਜੇ ਜਿਹੜੇ ਨੇ ਉਹ ਹਾਰਸ਼ ਨਤੀਜੇ ਤੁਹਾਨੂੰ ਭੁਗਤਨੇ ਪੈਣਗੇ ਕਿਉਂਕਿ ਜਿਹੜਾ ਕਾਨੂੰਨ ਹੈ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਤੇ ਉਹ ਸਜ਼ਾ ਵੀ ਮਿਲੇਗੀ ਠੀਕ ਹੈ ਤੇ ਜਿਹੜਾ ਕੈਰੀਅਰ ਇੱਕ ਤਾਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਦਾ ਖਰਾਬ ਹੋ ਜਾਂਦਾ ਥੈਂਕ ਯੂ